ਅਸਲ ਵਿੱਚ ਸਾਰੇ ਹੀ ਜੀਵ ਜਿੰਨੇ ਆਪਾਂ ਇੱਥੇ ਆਏ ਹੋਏ ਹਾਂ, ਮਾਲਕ ਦੇ ਹੁਕਮ ਦੇ ਵਿੱਚ ਹੀ ਸਾਰੇ ਕਾਰਜ ਕਰਦੇ ਹਾਂ। ਰੋਜ਼ਾਨਾ ਸਵੇਰ ਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਕਿ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਦੂਜੇ ਪਾਸੇ ਅਸੀਂ ਆਪ ਹੀ ਮਨਮੁਖ ਜੀਵ ਬਣ ਕੇ ਬੁਰਾਈਆਂ ਵੀ ਕਰਦੇ ਹਾਂ, ਨਿੰਦਿਆ ਚੁਗਲੀ ਸਭ ਕੁਝ ਕਰਦੇ ਹਾਂ। ਇਹ ਸਾਡੇ ਅੱਗੇ ਇੱਕ ਭਰਮ ਦਾ ਪਰਦਾ ਹੈ, ਜਿੱਥੇ ਸਾਨੂੰ ਸੱਚ ਦਿਖਾਈ ਨਹੀਂ ਦਿੰਦਾ, ਸੱਚ ਸੁਣਾਈ ਨਹੀਂ ਦਿੰਦਾ। ਪਰ ਅਕਾਲ ਪੁਰਖ ਵਾਹਿਗੁਰੂ ਜੀ ਜੈਸ ਜੀਵ ਦੇ ਉੱਤੇ ਬਹੁਤ ਖੁਸ਼ ਹੋ ਜਾਂਦੇ ਨੇ, ਉਹ ਜੀਵ ਪਰਮਾਤਮਾ ਦੀ ਯਾਦ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਆਪ ਦੀ ਖੋਜ ਕਰਨਾ ਸ਼ੁਰੂ ਕਰਦੇ ਨੇ। ਮੈਂ ਕੀ ਹਾਂ? ਮੇਰੇ ਅੰਦਰ ਜੋ ਇੰਨੇ ਫੁਰਨੇ ਆਉਂਦੇ ਨੇ, ਮੇਰੇ ਕੋਲ ਸੰਸਾਰ ਦੀਆਂ ਸਾਰੀਆਂ ਚੀਜ਼ਾਂ ਨੇ, ਪਰ ਫੇਰ ਵੀ ਸ਼ਾਂਤੀ ਤਾਂ ਹੈ ਹੀ ਨਹੀਂ। ਉਹ ਸ਼ਾਂਤੀ ਨੂੰ ਲੱਭਦਾ ਲੱਭਦਾ, ਸੁੱਖ ਨੂੰ ਲੱਭਦਾ ਲੱਭਦਾ ਅੰਤਰਗਤ ਹੁੰਦਾ, ਜਿੱਥੇ ਉਹ ਖੋਜ ਕਰਦਾ। ਹੁਣ ਤੱਕ ਆਪਾਂ ਵੇਖਦੇ ਹਾਂ ਕਿ ਸਾਨੂੰ ਪਰਾਇਆਂ ਦੀ ਜੋ ਚਿੰਤਾ ਆ, ਫਿਕਰ ਆ, ਉਹ ਜ਼ਿਆਦਾ ਆ। ਆਪਣੇ ਆਪ ਦਾ ਕੋਈ ਫਿਕਰ ਨਹੀਂ ਹੈ। ਜੋ ਮਾਲਕ ਆਪਾਂ ਨੂੰ ਸੁਆਸ ਹਰ ਦਿਨ ਦਿੰਦੇ ਨੇ, ਜੋ ਆਪਾਂ ਮਾਲਕ ਦੀ ਖੋਜ ਨਹੀਂ ਕਰਦੇ, ਮਾਲਕ ਦੇ ਨਾਮ ਨੂੰ ਸੁਣਦੇ ਨਹੀਂ, ਆਪਾਂ ਨੂੰ ਇਹ ਫਿਕਰ ਨਹੀਂ ਹੈ। ਆਪਾਂ ਨੂੰ ਫਿਕਰ ਹੈ ਪਰਾਏ ਧਨ ਦਾ, ਪਰਾਈ ਇਸਤਰੀ ਦਾ। ਹੋਰਾਂ ਦੇ ਕੰਮ ਕਰਦੇ ਕਰਦੇ ਅਸੀਂ ਸਾਰੀ ਜ਼ਿੰਦਗੀ ਗੁਜ਼ਾਰ ਦਿੰਨੇ ਆ। ਪਰ ਜਦੋਂ ਅੰਤ ਸਮਾਂ ਆਉਂਦਾ ਨਾ, ਜੀਵ ਨੂੰ ਰਿਅਲਾਈਜ਼ ਹੋ ਜਾਂਦਾ, ਮਹਿਸੂਸ ਹੁੰਦਾ ਆ ਕਿ ਮੈਂ ਸਾਰੀ ਜ਼ਿੰਦਗੀ ਜਿਨ੍ਹਾਂ ਵਾਸਤੇ ਕੱਟੀ ਆ, ਇਹ ਤਾਂ ਮੇਰੇ ਕੰਮ ਹੀ ਨਹੀਂ ਆਏ, ਨਾ ਲੋਕ ਨਾ ਪਰਲੋਕ ਦੇ ਵਿੱਚ। ਫਿਰ ਜੀਵ ਟੁੱਟਦਾ। ਪਰ ਜਿਨ੍ਹਾਂ ਦੇ ਮਾਲਕ ਖੁਸ਼ ਹੋ ਜਾਂਦੇ ਨੇ, ਉਹ ਪਛਤਾਉਣ ਤੋਂ ਪਹਿਲੇ ਪਹਿਲੇ ਹੀ ਆਪਣੇ ਆਪ ਦੀ ਖੋਜ ਕਰਨੀ ਸ਼ੁਰੂ ਕਰ ਦਿੰਦੇ। ਜੋ ਆਪਣੇ ਆਪ ਦੀ ਖੋਜ ਹੈ, ਉਹ ਆਪਣੇ ਤੋਂ ਹੀ ਸ਼ੁਰੂਆਤ ਹੋਣੀ ਸੀ। ਪਰ ਜਿਉਂ ਹੀ ਆਪਾਂ ਸੰਸਾਰ ਦੇ ਵਿੱਚ ਉਤਰੇ ਹਾਂ, ਸਵਾਸ ਚੱਲੇ ਨੇ, ਧਿਆਨ ਹਮੇਸ਼ਾ ਬਾਹਰ ਮੁਖੀ ਰਿਹਾ ਤੇ ਮਨ ਕਦੀ ਵੀ ਸੁਖੀ ਨਹੀਂ ਹੋਇਆ। ਗੁਰਬਾਣੀ ਗੁਰੂ ਸਮਝਾਉਂਦੇ ਨੇ ਕਿ ਬਹੁਤ ਜੀਵ ਆਏ ਨੇ ਜੋ ਆਪਣੀ ਜ਼ਿੰਦਗੀ ਪਰਾਇਆਂ ਦੇ ਫਿਕਰ ਦੇ ਵਿੱਚ ਹੀ ਕੱਢ ਕੇ ਚਲੇ ਗਏ। ਉਹਨਾਂ ਦਾ ਜੋ ਆਪਣਾ ਬਹੁਤ ਕੀਮਤੀ ਧਨ ਸੀ, ਉਹਨਾਂ ਨੇ ਗਲਤ ਪਾਸੇ ਲੁਟਾ ਲਿਆ। ਆਪਣੇ ਧਨ ਦਾ ਉਹਨਾਂ ਨੇ ਕੋਈ ਵੀ ਲਾਹਾ ਨਹੀਂ ਲਿਆ। ਹਰ ਇੱਕ ਜੀਵ ਕਹਿੰਦੇ ਤ੍ਰੈਗੁਣ ਮਾਇਆ ਦੇ ਵਿੱਚ ਬਹੁਤ ਸਿਆਣਾ ਵਗਦਾ ਆ। ਉਹ ਸੋਚਦਾ ਆ ਕਿ ਮੇਰੇ ਤੋਂ ਵੱਧ ਕੋਈ ਵੀ ਸਿਆਣਾ ਨਹੀਂ ਆ, ਚਤਰ ਨਹੀਂ ਆ। ਪਰ ਗੁਰੂ ਜੀ ਇਹ ਵੀ ਸਮਝਾਉਂਦੇ ਨੇ ਕਿ ਅਜਿਹੇ ਸਿਆਣਿਆਂ ਨੂੰ ਜਦੋਂ ਜਮ ਕੁੱਟਦੇ ਮਾਰਦੇ ਲੈ ਕੇ ਜਾਂਦੇ ਤੇ ਜਦੋਂ ਹਿਸਾਬ ਕਿਤਾਬ ਹੁੰਦਾ ਆ, ਫਿਰ ਸਾਰਾ ਹੀ ਜਿੰਨੀ ਇਹਨਾਂ ਦੀ ਸਿਆਣਪ ਹੁੰਦੀ ਆ, ਜਿੰਨਾ ਹੰਕਾਰ ਹੁੰਦਾ ਆ, ਉਹ ਸਭ ਉਤਰ ਜਾਂਦਾ। ਕਿਉਂਕਿ ਪੈਸਾ, ਧਨ, ਜਿੰਨੀ ਵੀ ਜਾਣ ਪਛਾਣ ਸੀ, ਉਹ ਸਿਰਫ ਇਸ ਲੋਕ ਦੇ ਵਿੱਚ ਸੀ। ਪਰਲੋਕ ਦੇ ਵਿੱਚ ਨਾਮ ਤੋਂ ਬਿਨਾਂ ਕੋਈ ਵੀ ਜਾਣ ਪਛਾਣ ਨਹੀਂ ਹੈ। ਜੈਸ ਜੀਵ ਦੇ ਪੱਲੇ ਨਾਮ ਹੋਵੇਗਾ, ਉਸ ਦੀ ਰੱਖਿਆ ਨਾਮ ਆਪ ਕਰਦਾ ਹੈ। ਮਹਾਰਾਜ ਕਹਿੰਦੇ ਜਿਸ ਰਾਹ ਦੇ ਵਿੱਚੋਂ ਮਨਮੁਖ ਨੂੰ ਲੈ ਕੇ ਜਾਂਦੇ ਨੇ ਨਾ ਜਮ, ਉਹ ਬਹੁਤ ਹੀ ਕਸ਼ਟਾਂ ਭਰਿਆ ਹੈ। ਜੀਵ ਸਾਰੀ ਜ਼ਿੰਦਗੀ ਇੱਧਰ ਧਨ ਜਮ੍ਹਾਂ ਕਰਦਾ ਰਹਿੰਦਾ, ਆਪਣੇ ਪਰਿਵਾਰ ਪਾਲਦਾ ਰਹਿੰਦਾ, ਪਰ ਕਹਿੰਦੇ ਪਰਲੋਕ ਵਾਸਤੇ, ਅਗਲੇ ਸਫ਼ਰ ਵਾਸਤੇ, ਅਗਲੀ ਮੰਜ਼ਿਲ ਵਾਸਤੇ ਇਸ ਨੇ ਕੋਈ ਵੀ ਧਨ ਇਕੱਠਾ ਨਹੀਂ ਕੀਤਾ। ਆਪਾਂ ਇੱਧਰ YouTube ਦੇ ਉੱਤੇ ਦੇਖਦੇ ਹਾਂ ਨਾ, ਸੰਤਾਂ ਮਹਾਂਪੁਰਸ਼ਾਂ ਦੀਆਂ ਕਥਾ ਵਿਚਾਰਾਂ ਸੁਣਦੇ ਹਾਂ ਨਾ ਕਿ ਪਰਲੋਕ ਦੇ ਵਿੱਚ ਜਾਣ ਵਾਸਤੇ ਵੀ ਸਾਨੂੰ ਧਨ ਜਮ੍ਹਾਂ ਕਰਨਾ ਪੈਣਾ, ਕਿਉਂਕਿ ਸੰਤ ਮਹਾਂਪੁਰਸ਼ ਸਮੇਂ-ਸਮੇਂ ਦੇ ਉੱਤੇ ਮਨਮੁਖ ਜੀਵਾਂ ਨੂੰ, ਆਪਣੇ ਵਰਗੇ ਭੁੱਲੇ ਹੋਏ ਜੀਵਾਂ ਨੂੰ ਰਸਤਾ ਦਿਖਾਉਂਦੇ ਰਹਿੰਦੇ ਨੇ। ਮਹਾਰਾਜ ਕਹਿੰਦੇ ਮਨਮੁਖ ਜੀਵ ਨੂੰ ਜਦੋਂ ਲਿਜਾਇਆ ਜਾਂਦਾ, ਸਿਰ ਦੇ ਉੱਤੇ ਉਸਨੇ ਜੋ ਇੱਕ ਪੰਡ ਚੱਕੀ ਹੈ, ਉਹ ਪੰਡ ਕਿਹੜੀ ਹੈ? ਦੁੱਖਾਂ ਦੀ ਹੈ, ਪਾਪਾਂ ਦੀ ਹੈ। ਮਹਾਰਾਜ ਕਹਿੰਦੇ ਜਿਉਂ-ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਮ ਕਾ ਸਹਸ ਡੰਡਾ ਹੈ। ਪੈਰ ਦੇ ਵਿੱਚ ਹਉਮੈ ਦਾ ਇੱਕ ਕੰਡਾ ਚੁੱਭਦਾ ਹੈ, ਜਿਉਂ-ਜਿਉਂ ਜੀਵ ਚੱਲਦਾ ਜਾਂਦਾ ਹੈ। ਸੰਸਾਰ ਦੇ ਵਿੱਚ ਜਿੱਥੇ ਉਸ ਜੀਵ ਨੇ ਆਪਣੇ ਆਪ ਨੂੰ ਤੱਤੀ ਹਵਾ ਨਹੀਂ ਲੱਗਣ ਦਿੱਤੀ, ਉਸ ਜੀਵ ਦੇ ਨਾਲ ਇੰਨੀਆਂ ਤਸ਼ੱਦਦਾਂ ਕਰਕੇ ਲਿਜਾਇਆ ਜਾਂਦਾ। ਇਹ ਜੋ ਮਾਲਕ ਨੇ ਆਪਾਂ ਨੂੰ ਸਮਾਂ ਦਿੱਤਾ ਨਾ, ਹੁਣ ਆਪਾਂ ਇਸ ਜ਼ਿੰਦਗੀ ਦੇ ਵਿੱਚ ਜੀ ਰਹੇ ਹਾਂ, ਸਾਨੂੰ ਮਾਲਕ ਨੇ ਸਵਾਸ ਦਿੱਤੇ ਨੇ। ਇਹ ਅਗਲਾ ਸਵਾਰਨ ਵਾਸਤੇ ਮਾਲਕ ਨੇ ਆਪਾਂ ਨੂੰ ਭਾਗਾਂ ਸੁਭਾਗਾਂ ਭਰਿਆ ਸਮਾਂ ਦਿੱਤਾ ਆ ਕਿ ਆਪਾਂ ਅਗਲਾ ਸਵਾਰ ਲਈਏ, ਨਾ ਕਿ ਜੋ ਸੰਸਾਰ ਦੇ ਵਿੱਚ ਚੱਲਦਾ ਆ ਇਹਨੂੰ ਦੇਖ ਦੇਖ ਕੇ ਆਪਣਾ ਅਗਲਾ ਗਵਾ ਲਈਏ। ਅਗਲਾ ਹੁਣ ਆਪਾਂ ਕਿੱਦਾਂ ਸਵਾਰਨਾ ਆ? ਗੁਰਬਾਣੀ ਵਿੱਚ ਬਹੁਤ ਸੌਖੀਆਂ ਵਿਧੀਆਂ ਦੱਸੀਆਂ ਨੇ। ਕਹਿੰਦੇ ਤੁਸੀਂ ਦਿਨ ਦੇ ਵਿੱਚ ਸਵੇਰ ਨੂੰ ਉੱਠ ਜਾਂਦੇ ਹੋ, ਰਾਤ ਨੂੰ ਸੌਂ ਜਾਂਦੇ ਹੋ। ਜਦੋਂ ਤੁਸੀਂ ਕਹਿੰਦੇ ਸਵੇਰ ਨੂੰ ਉੱਠ ਜਾਂਦੇ ਆ, ਸਵੇਰ ਨੂੰ ਆਪਣੇ ਕੰਮਕਾਰ ਸ਼ੁਰੂ ਕਰਨ ਤੋਂ ਪਹਿਲਾਂ ਉਸ ਮਾਲਕ ਵਾਹਿਗੁਰੂ ਨੂੰ ਯਾਦ ਕਰੋ ਜਿਸ ਨੇ ਤੁਹਾਨੂੰ ਸਾਰਾ ਉਹ ਦਿਨ ਘੁਮਾਉਣਾ ਹੈ, ਫਿਰਾਉਣਾ ਹੈ, ਦਿਖਾਉਣਾ ਹੈ, ਖਿਲਾਉਣਾ ਹੈ। ਪਿਆਰ ਦੇ ਵਿੱਚ 5 ਮਿੰਟ ਵੀ ਬੈਠ ਸਕਦੇ ਆ, 1 ਘੰਟਾ, 2 ਘੰਟੇ ਵੀ, ਬਾਕੀ ਜਿਵੇਂ ਜਿਵੇਂ ਆਪਣੇ ਸਰੀਰ ਸਾਥ ਦਿੰਦਾ, ਜਿਵੇਂ ਜਿਵੇਂ ਆਪਾਂ ਨੂੰ ਦਿਨ ਦੇ ਕਾਰਜ ਹੁੰਦੇ ਨੇ। ਬਸ ਰਸਨਾ ਤੋਂ ਬੋਲੀ ਜਾਣਾ, ਕੰਨਾਂ ਤੋਂ ਸੁਣੀ ਜਾਣਾ, ਇਸ ਤੋਂ ਸੌਖਾ ਕੀ ਹੋ ਸਕਦਾ? ਅਸੀਂ ਕਿਸੇ ਦੀ ਆਵਾਜ਼ ਨਹੀਂ ਸੁਣਨੀ, ਆਪਣੀ ਹੀ ਆਵਾਜ਼ ਨੂੰ ਸੁਣਨਾ ਆ ਤੇ ਆਪਣੀ ਹੀ ਆਵਾਜ਼ ਦੇ ਨਾਲ ਪਿਆਰ ਪਾਉਣਾ ਆ। ਕਹਿੰਦੇ ਜੇ ਤੁਸੀਂ ਰੈਗੂਲਰ ਇਸ ਤਰੀਕੇ ਅਭਿਆਸ ਕਰੋਗੇ, ਮਨ ਤੁਹਾਡਾ ਦਸਮ ਦੁਆਰ ਦੇ ਵਿੱਚ ਜਾਵੇਗਾ, ਕਿਉਂਕਿ ਵਿਚਾਰ ਰਹਿਤ ਹੋਇਆ ਮਨ ਤ੍ਰੈਗੁਣ ਮਾਇਆ ਨੂੰ ਛੱਡ ਦਿੰਦਾ, ਮਾਇਆ ਦੇ 9 ਦਰਵਾਜ਼ਿਆਂ ਨੂੰ ਛੱਡ ਕੇ ਇਹ ਦਸਮ ਦੁਆਰ ਤੇ ਚਲੇ ਜਾਂਦਾ। ਉੱਥੇ ਜਾ ਕੇ ਹੀ ਇਸ ਨੂੰ ਅਨੰਤ ਸੁੱਖ ਮਿਲਦਾ। ਫਿਰ ਕਹਿੰਦੇ ਸਾਰਾ ਦਿਨ ਤੁਸੀਂ ਜੋ ਕੰਮਕਾਰ ਕਰਦੇ ਆ, ਉਦੋਂ ਵੀ ਮਾਲਕ ਨੂੰ ਯਾਦ ਰੱਖੋ ਆਪਣੀ ਰਸਨਾ ਦੇ ਉੱਤੇ ਵਾਹਿਗੁਰੂ। ਮਹਾਰਾਜ ਕਹਿੰਦੇ ਆ ਨਾ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਕਹਿੰਦੇ ਕੰਮਕਾਰ ਕਰਦੇ ਹੋਏ ਸਿਮਰਨ ਆਪਣੀ ਰਸਨਾ ਤੇ ਰੱਖੋ।
ਹੁਣ ਕਈ ਜੀਵਾਂ ਦੇ ਨਾਲ ਜਦੋਂ ਵਿਚਾਰ ਕੀਤੀ ਜਾਂਦੀ ਕਿ ਭਾਈ ਸਿਮਰਨ ਕਰ ਲਓ, ਉਹ ਕਹਿੰਦੇ ਨਹੀਂ ਨਹੀਂ ਯਾਰ, ਹਜੇ ਨਹੀਂ ਅਸੀਂ ਸਿਮਰਨ ਕਰ ਸਕਦੇ, ਜਦੋਂ ਬੁਢੇਪਾ ਆਵੇਗਾ ਫਿਰ ਅਸੀਂ ਸਿਮਰਨ ਕਰਾਂਗੇ। ਹਜੇ ਸਾਡੀ ਜੋ ਉਮਰ ਹੈ, ਜੋ ਸਾਡਾ ਸਮਾਂ ਚੱਲਦਾ ਹੈ, ਹਜੇ ਪਰਿਵਾਰ ਨੂੰ ਪਾਲਣਾ ਆ, ਹਜੇ ਪਰਿਵਾਰ ਸਾਡਾ ਸਟੈਂਡ ਨਹੀਂ ਹੋਇਆ। ਪਰ ਗੁਰਬਾਣੀ ਗੁਰੂ ਸਾਨੂੰ ਪੈਰ ਪੈਰ ਤੇ ਸਮਝਾਉਂਦੇ ਆ ਕਿ ਤੁਸੀਂ ਜਿਸ ਸਮੇਂ ਦੀ ਭਾਲ ਦੇ ਵਿੱਚ ਬੈਠੇ ਹੋ, ਇਹ ਸਮਾਂ ਤੁਹਾਡੇ ਕੋਲ ਕਦੀ ਨਹੀਂ ਆਉਣਾ। ਜੋ ਅੱਜ ਤੁਹਾਡੇ ਕੋਲ ਸਮਾਂ ਆ, ਇਸ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਤੁਸੀਂ ਨਾਮ ਧਨ ਇਕੱਠਾ ਕਰ ਲਓ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੁਖੀ ਹੋਵੋਗੇ। ਫਿਰ ਜਦੋਂ ਆਪਾਂ ਰਾਤ ਨੂੰ ਸੌਣਾ ਆ, ਉਦੋਂ ਸਿਮਰਨ ਕਰਕੇ ਸੌ ਜਾਣਾ, ਰਾਤ ਦੀ ਨੀਂਦ ਵਧੀਆ ਆਉਂਦੀ ਹੈ। ਸੰਸਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤੋਂ ਅਸੀਂ ਸੁੱਖ ਭਾਲਦੇ ਹਾਂ। ਕਿੱਥੋਂ ਕਿੱਥੋਂ ਸੁੱਖ ਭਾਲਦੇ ਹਾਂ? ਅੱਜ ਕੱਲ੍ਹ ਜੋ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਦਾ ਆ ਕਿ ਹਰ ਸਾਲ ਇੱਕ ਨਵਾਂ ਫੋਨ ਆ ਜਾਂਦਾ, ਆਪਾਂ ਉਹ ਫੋਨ ਲੈਂਦੇ ਹਾਂ। ਫੋਨ ਲੈਣ ਤੋਂ ਪਹਿਲਾਂ ਆਪਾਂ ਸੋਚਦੇ ਹਾਂ ਕਿ ਆਹ ਫੋਨ ਮੈਂ ਇੱਕ ਵਾਰ ਲੈ ਲੈਣਾ, ਮੁੜ ਕੇ ਮੈਂ 3-4 ਸਾਲ ਇਹਨੂੰ ਬਦਲਣਾ ਨਹੀਂ ਹੈ। ਪਰ ਸਾਡਾ ਮਨ ਜੋ ਕਿ ਟਿਕਦਾ ਨਹੀਂ ਹੈ, ਜੋ ਕਿ ਸਟੇਬਲ ਨਹੀਂ ਹੈ, ਫੋਨ ਲੈਣ ਤੋਂ, 1.5-2 ਲੱਖ ਦਾ ਫੋਨ ਲੈਣ ਤੋਂ 15 ਜਾਂ 20 ਦਿਨਾਂ ਬਾਅਦ ਸਾਡਾ ਮਨ ਤੋਂ ਚੱਕ ਹੋ ਜਾਂਦਾ। ਇਸੇ ਤਰ੍ਹਾਂ ਗੱਡੀਆਂ ਨੇ, ਕਾਰਾਂ ਨੇ, ਕੱਪੜੇ ਨੇ, ਖਾਣ ਪੀਣ ਦੀਆਂ ਵਸਤੂਆਂ ਨੇ। ਇੱਥੋਂ ਤੱਕ ਕਿ ਕਈ ਜੀਵ ਦੇਖੇ ਨੇ ਕਿ ਹਸਬੈਂਡ ਵਾਈਫ ਦੇ ਰਿਸ਼ਤਿਆਂ ਨੂੰ ਵੀ ਪਿਓਰ ਨਹੀਂ ਰੱਖਦੇ। ਮਹਾਰਾਜ ਕਹਿੰਦੇ ਨਾਮ ਦਾ ਧਨ ਜੋੜ ਲਓ, ਨਿੱਕੀ ਨਿੱਕੀ ਚੀਜ਼ ਦੇ ਵਿੱਚ ਤੁਸੀਂ ਖੁਸ਼ ਰਹਿਣਾ ਸ਼ੁਰੂ ਹੋ ਜਾਵੋਗੇ, ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਪਵੇਗੀ। ਜਿਸ ਜੀਵ ਨੂੰ ਨਾਮ ਦੀ ਪ੍ਰਾਪਤੀ ਹੋ ਜਾਂਦੀ ਆ, ਉਹਨੂੰ ਮਹਾਰਾਜ ਕਹਿੰਦੇ ਕੈਸ ਚੀਜ਼ ਦੀ ਥੋੜ ਆ। ਉਹ ਜੀਵ ਤਾਂ ਕਹਿੰਦੇ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਲੋਕ ਤੇ ਪਰਲੋਕ ਦੇ ਵਿੱਚ ਉਸ ਦੀ ਬਹੁਤ ਵਾਹ ਵਾਹ ਹੁੰਦੀ ਹੈ। ਹੁਣ ਅਸੀਂ ਵੀ ਅੱਜ ਤੋਂ ਸਿਮਰਨ ਕਰਨਾ ਸ਼ੁਰੂ ਕਰੀਏ ਤੇ ਅਸੀਂ ਵੀ ਆਪਣੇ ਮਨ ਦੇ ਬਾਦਸ਼ਾਹ ਬਣੀਏ, ਉਸ ਮਾਲਕ ਦੇ ਨਾਲ ਜੁੜੀਏ ਤੇ ਆਪਣੇ ਪਰਿਵਾਰਾਂ ਦੇ ਵਿੱਚ ਸਭ ਨੂੰ ਸੁੱਖ ਦਈਏ। ਇਹੀ ਦਸਮ ਦੁਆਰ ਤੇ ਜਾਣ ਦੀ ਇੱਕ ਸੱਚੀ ਕਹਾਣੀ ਹੈ।